ਸਾਡੀ ਖੋਜ ਦੇ ਮੁਤਾਬਕ ਸਾਨੂੰ ਪਹਿਲੇ ਵਰਗ ਦੇ ਵਿੱਚ ਉਹ ਲੋਕਾਂ ਦਾ ਪਤਾ ਲੱਗਿਆ ਜਿਹੜੇ ਦੱਬੇ ਕੁਚਲੇ ਨੇ, ਗਰੀਬ ਨੇ। ਤੇ
ਸੋ ਅਸੀਂ ਇਸ ਬਜ਼ੁਰਗ ਦੀ ਵੀਡੀਓ ਨੂੰ ਵੇਖਿਆ ਆ, ਜਦ ਕਿ ਇਹ ਕਹਿ ਰਿਹਾ ਆ ਕਿ ਜਿੰਨੇ ਵੀ ਲੋਕ ਵਿਚਾਰੇ ਗਰੀਬ ਨੇ, ਦੱਬੇ ਨੇ, ਕੁਚਲੇ ਨੇ, ਉਹੀ ਯੀਸ਼ੂ ਮਸੀਹ ਦੇ ਕੋਲੋਂ ਆਉਂਦੇ ਆ। ਤੇ ਵੇਖੋ ਭੈਣ ਭਰਾਓ, ਜੇ ਅਸੀਂ ਪਵਿੱਤਰ ਵਚਨ ਨੂੰ ਪੜ੍ਹੀਏ ਤੇ ਖੁਦਾ ਨੇ ਬੁਲਾਇਆ ਹੀ ਗਰੀਬਾਂ ਨੂੰ, ਬੁਲਾਇਆ ਹੀ ਦੱਬੇ ਕੁਚਲਿਆਂ ਨੂੰ, ਬੁਲਾਇਆ ਹੀ ਪਾਪੀਆਂ ਨੂੰ। ਪ੍ਰਭੂ ਯੀਸ਼ੂ ਮਸੀਹ ਨੇ ਕੀ ਕਿਹਾ ਕਿ ਦੁਖੀਓ ਤੇ ਮਾਂਦਿਓ ਲੋਕੋ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦੇਵਾਂਗਾ। ਹਾਲੇਲੂਇਆ। ਵੇਖੋ, ਉਹ ਲੋਕ ਜਿਹੜੇ ਵਿਚਾਰੇ ਗਰੀਬ ਸੀ, ਜਿਹੜੇ ਦੱਬੇ, ਜਿਹੜੇ ਕੁਚਲੇ, ਉਹਨਾਂ ਨੂੰ ਪ੍ਰਭੂ ਨੇ ਆਪਣੇ ਕੋਲ ਬੁਲਾ ਕੇ ਤੇ ਆਪਣੇ ਧੀਆਂ ਤੇ ਪੁੱਤਰ ਬਣਾਇਆ। ਜਿਹੜਾ ਹੱਕ ਦੁਨੀਆ ਨੇ ਉਹਨਾਂ ਨੂੰ ਮਾਨ ਸਨਮਾਨ ਨਹੀਂ ਦਿੱਤਾ, ਉਹ ਮਾਨ ਸਨਮਾਨ ਉਹ ਜਿੰਦਾ ਖੁਦਾ ਨੇ ਉਹਨਾਂ ਨੂੰ ਦਿੱਤਾ, ਜਿਸ ਖੁਦਾ ਨੇ ਉਹਨਾਂ ਨੂੰ ਆਪਣੇ ਸਰੂਪ ਦੇ ਉੱਤੇ ਬਣਾਇਆ ਹੈ। ਤੇ ਵੇਖੋ ਭੈਣ ਭਰਾਓ, ਜਦੋਂ ਅਸੀਂ ਪਵਿੱਤਰ ਵਚਨ ਪੜ੍ਹਦੇ ਹਾਂ ਤੇ ਵਚਨ ਦੇ ਵਿੱਚ ਲਿਖਿਆ, ਸਾਰਿਆਂ ਤੋਂ ਵੱਡੀ ਭਗਤੀ ਕੀ ਆ? ਗਰੀਬਾਂ, ਯਤੀਮਾਂ, ਵਿਧਵਾ ਤੇ ਅਨਾਥਾਂ ਦੀ ਸਮੇਂ ਸਿਰ ਸਾਰ ਲੈਣੀ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜਨਾ, ਇਹੀ ਸਾਰਿਆਂ ਤੋਂ ਵੱਡੀ ਕੀ ਆ? ਭਗਤੀ ਆ। ਤੇ ਵੇਖੋ, ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਬਪਤਿਸਮਾ ਲਿਆ ਤੇ ਬਪਤਿਸਮਾ ਲੈਣ ਤੋਂ ਬਾਅਦ ਪ੍ਰਭੂ ਨੇ ਵੇਖੋ ਪ੍ਰਚਾਰ ਕੀ ਕੀਤਾ, ਪੜ੍ਹਾਂਗੇ ਅਸੀਂ। ਵੇਖੋ, ਮੱਤੀ ਦੀ ਅੰਜੀਲ ਉਹਦਾ ਚਾਰ ਬਾਬ ਤੇ ਉਹਦੀ ਸੋਲਾਂ ਆਇਤ ਵਿੱਚ ਲਿਖਿਆ ਕਿ ਜਿਹੜੇ ਲੋਕ ਹਨੇਰੇ ਵਿੱਚ ਬੈਠੇ ਸਨ, ਉਹਨਾਂ ਨੇ ਵੱਡਾ ਚਾਨਣ ਵੇਖਿਆ ਅਤੇ ਜਿਹੜੇ ਮੌਤ ਦੇ ਦੇਸ਼ ਦੇ ਸਾਏ ਵਿੱਚ ਬੈਠੇ ਸਨ, ਉਹਨਾਂ ਲਈ ਚਾਨਣ ਪ੍ਰਗਟ ਹੋਇਆ। ਵੇਖੋ, ਵਚਨ ਕਹਿੰਦਾ ਜਿਹੜੇ ਲੋਕ ਹਨੇਰੇ ਦੇ ਵਿੱਚ ਹੀ, ਭਾਵ ਕਿ ਜਿਨ੍ਹਾਂ ਲੋਕਾਂ ਦੇ ਅੰਦਰ ਸ਼ੈਤਾਨ ਨੇ ਹਨੇਰਾ ਬਣਾ ਕੇ ਰੱਖਿਆ ਹੈ ਕਿ ਨਹੀਂ, ਇਹੀ ਰੱਬ ਆ, ਇਹੀ ਸਭ ਕੁਝ ਆ। ਹਾਲੇਲੂਇਆ। ਭਾਵ ਕਿ ਇਨਸਾਨ ਦੇ ਦੁਆਰਾ ਬਣਾਈਆਂ ਹੋਈਆਂ ਜਿੰਨੀਆਂ ਵੀ ਮੂਰਤੀਆਂ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਉਹਨਾਂ ਨੂੰ ਅਪਣਾ ਕੇ ਤੇ ਇੱਕ ਹਨੇਰਾ ਆਪਣੇ ਜੀਵਨ ਦੇ ਵਿੱਚ ਰੱਖਿਆ ਹੈ। ਵੇਖੋ, ਪ੍ਰਭੂ ਯੀਸ਼ੂ ਮਸੀਹ ਦਾ ਜਦੋਂ ਖੁਦਾ ਨੇ ਆਪਣੇ ਦਾਸਾਂ ਦੇ ਦੁਆਰਾ ਉਹਨੂੰ ਵਚਨ ਸੁਣਾਇਆ, ਉਹ ਹਨੇਰੇ ਦੀ ਤਾਕਤ ਨੂੰ ਖੁਦਾ ਦੇ ਆਤਮਾ ਨੇ ਬਾਹਰ ਕੱਢਿਆ ਤੇ ਉਹਨਾਂ ਨੂੰ ਇੱਕ ਜੀਵਨ ਜੀਣ ਦੀ ਸਹੀ ਦਿਸ਼ਾ ਦਿੱਤੀ। ਉਹ ਵਚਨ ਦੇ ਵਿੱਚ ਲਿਖਿਆ, ਜਿਹੜੇ ਲੋਕ ਹਨੇਰੇ ਦੇ ਵਿੱਚ ਹੀ, ਜਿਹੜੇ ਡਾਵਾਂ ਡੋਲ ਹੀ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਹੁਣ ਅਸੀਂ ਮੰਨਣਾ ਕਿਹਨੂੰ ਆ, ਹਾਲੇਲੂਇਆ, ਉਹਨਾਂ ਨੂੰ ਖੁਦਾ ਨੇ ਇੱਕ ਜੀਵਨ ਜੀਣ ਦੀ ਸਹੀ ਦਿਸ਼ਾ ਦਿੱਤੀ। ਵੇਖੋ ਭੈਣ ਭਰਾਓ, ਵਚਨ ਕਹਿੰਦਾ ਕਿ ਜਿਹੜੇ ਮੌਤ ਦੇ ਦੇਸ਼ ਦੇ ਸਾਇਆ ਹੇਠ ਹੀ, ਭਾਵ ਕਿ ਜਿੰਨੇ ਵੀ ਸ਼ੈਤਾਨ ਦੇ ਵਸ ਦੇ ਵਿੱਚ ਹੀ, ਉਹਨਾਂ ਨੂੰ ਪ੍ਰਭੂ ਨੇ ਆਪਣੇ ਕੋਲ ਬੁਲਾਇਆ, ਉਹਨਾਂ ਨੂੰ ਉਹ ਅਧਿਕਾਰ ਦਿੱਤਾ ਜਿਹੜਾ ਅਧਿਕਾਰ ਇੱਕ ਇਨਸਾਨ ਨਹੀਂ ਦੇ ਸਕਦਾ। ਵੇਖੋ ਭੈਣ ਭਰਾਓ, ਇਨਸਾਨ ਕਿਸੇ ਨੂੰ ਕੁਝ ਨਹੀਂ ਦੇ ਸਕਦਾ। ਉਹ ਜਿੰਦਾ ਖੁਦਾ ਫਿਰ ਆਪਣੇ ਅਧਿਕਾਰ ਆਪਣੇ ਧੀਆਂ ਪੁੱਤਰ ਬਣਾਉਂਦਾ ਆ। ਤੇ ਵੇਖੋ, ਉਹਨੇ ਆਪਣੇ ਧੀਆਂ ਪੁੱਤਰ ਬਣਾਇਆ ਤੇ ਵਚਨ ਕਹਿੰਦਾ ਕਿ ਚਾਨਣ ਉਹਨਾਂ ਦੇ ਉੱਤੇ ਪ੍ਰਗਟ ਹੋਇਆ। ਹਾਲੇਲੂਇਆ। ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਕੀ ਕਿਹਾ ਕਿ ਮੈਂ ਜਗਤ ਦਾ ਕੀ ਆ? ਚਾਨਣ। ਤੇ ਵੇਖੋ, ਵਚਨ ਕਹਿੰਦਾ ਕਿ ਜਿਹੜੇ ਹਨੇਰੇ ਦੇ ਵਿੱਚ ਬੈਠੇ ਸੀ, ਉਹਨਾਂ ਦੇ ਉੱਤੇ ਚਾਨਣ ਪ੍ਰਗਟ ਹੋਇਆ। ਜਦੋਂ ਉਹਨਾਂ ਦੇ ਉੱਤੇ ਚਾਨਣ ਪ੍ਰਗਟ ਹੋਇਆ ਤੇ ਉਹਨਾਂ ਨੇ ਜਾਣਿਆ ਕਿ ਅਸ ਜੋ ਵੀ ਉਹਨਾਂ ਦੇ ਜੀਵਨ ਦੇ ਵਿੱਚ ਹਨੇਰਾ ਸ਼ੈਤਾਨ ਨੇ ਬਣਾ ਕੇ ਰੱਖਿਆ, ਤੇ ਪ੍ਰਭੂ ਯੀਸ਼ੂ ਮਸੀਹ ਨੇ ਜਦੋਂ ਉਹਨਾਂ ਦੇ ਅੰਦਰ ਗਿਆ ਤੇ ਖੁਦਾ ਨੇ ਉਹਨਾਂ ਦੇ ਅੰਦਰ ਵਾਲੇ ਹਨੇਰੇ ਨੂੰ ਬਦਲੀ ਕਰਕੇ ਚਾਨਣ ਦੇ ਵਿੱਚ ਰੱਖ ਦਿੱਤਾ। ਹਾਲੇਲੂਇਆ। ਵੇਖੋ, ਇਹ ਵੀ ਭਵਿੱਖਬਾਣੀ ਹੀ ਯਸ਼ਾਇਆ ਨਬੀ ਦੀ ਪੁਸਤਕ ਦੇ ਵਿੱਚ ਲਿਖੀ ਸੀ ਕਿ ਜਿਹੜੇ ਲੋਕ ਹਨੇਰੇ ਦੇ ਵਿੱਚ ਬੈਠੇ ਸੀ, ਉਹਨਾਂ ਨੇ ਵੱਡਾ ਚਾਨਣ ਵੇਖਿਆ। ਉਹ ਭਵਿੱਖਬਾਣੀ ਜਿਹੜੀ ਯਿਸੂ ਮਸੀਹ ਤੇ ਸਾਢੇ ਸੱਤ ਸੌ ਸਾਲ ਪਹਿਲਾਂ ਕੀਤੀ ਗਈ ਸੀ, ਉਹ ਮੱਤੀ ਦੀ ਅੰਜੀਲ ਵਿੱਚ, ਨਵੇਂ ਨੇਮ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਗਰੀਬਾਂ, ਯਤੀਮਾਂ, ਅਨਾਥਾਂ, ਹਰ ਇੱਕ ਦੱਬੇ ਕੁਚਲੇ ਨੂੰ ਉਹ ਭਵਿੱਖਬਾਣੀ ਪੂਰੀ ਕੀਤੀ। ਵੇਖੋ ਭੈਣ ਭਰਾਓ, ਅੱਜ ਰੱਬ ਨੂੰ ਲੋੜ ਕਿਹਦੀ ਹੈ? ਉਹ ਗਰੀਬਾਂ ਨੂੰ, ਮਜਲੂਮਾਂ ਨੂੰ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਉਹਨਾਂ ਨੂੰ ਅੱਜ ਰੱਬ ਦੀ ਲੋੜ ਆ। ਵੇਖੋ, ਜਿਹੜੇ ਕਹਿੰਦੇ ਸਾਡੇ ਕੋਲ ਸਾਰਾ ਕੁਝ ਆ, ਤੇ ਵੇਖੋ ਫਰੀਸੀਆਂ ਨੇ ਵੀ ਉਸ ਸਮੇਂ ਤੇ ਪ੍ਰਭੂ ਨੂੰ ਠੁਕਰਾ ਦਿੱਤਾ। ਹਾਲੇਲੂਇਆ। ਵੇਖੋ, ਉਸ ਸਮੇਂ ਤੇ ਵੀ ਕਿਹੜੇ ਲੋਕਾਂ ਨੇ ਆਪਣੇ ਜੀਵਨ ਨੂੰ ਪ੍ਰਭੂ ਨੂੰ ਦਿੱਤੇ? ਗਰੀਬਾਂ ਨੇ, ਜਿਹੜੇ ਬੇਸਹਾਰਾ ਹੈ, ਜਿਹੜੇ ਕਹਿੰਦੇ ਕਿ ਸਾਡਾ ਕੋਈ ਸਹਾਰਾ ਨਹੀਂ ਆ, ਉਹਨਾਂ ਨੂੰ ਖੁਦਾ ਨੇ ਆਪਣਾ ਸਹਾਰਾ ਦਿੱਤਾ। ਤੇ ਅੱਜ ਵੀ ਵੇਖੋ, ਜਿਹੜੇ ਲੋਕ, ਜਿੱਦਾਂ ਲੋਕ ਕਹਿੰਦੇ ਨਾ ਕਿ ਦੱਬੇ ਕੁਚਲੇ ਆ ਤੇ ਲਾਲਚ, ਵੇਖੋ ਲਾਲਚ ਕੁਝ ਨਹੀਂ ਆ, ਇਹ ਯਿਸੂ ਮਸੀਹ ਦਾ ਪਿਆਰ ਆ, ਉਹ ਪਰਮੇਸ਼ਰ ਦਾ ਪਿਆਰ ਆ ਜਿਹਨੇ ਆਪਣੇ ਸਰੂਪ ਤੇ ਇਨਸਾਨ ਨੂੰ ਬਣਾ ਕੇ ਤੇ ਉਹਨੂੰ ਇੱਕ ਜੀਵਨ ਜੀਣ ਦੀ ਸਹੀ ਦਿਸ਼ਾ ਦਿੱਤੀ। ਹਾਲੇਲੂਇਆ। ਇਸ ਕਰਕੇ ਵੇਖੋ ਭੈਣ ਭਰਾਓ, ਅੱਜ ਲੋਕ ਬਹੁਤ ਸਾਰੇ ਗਰੀਬ ਦੱਬੇ ਕੁਚਲੇ ਆ ਰਹੇ ਨੇ ਤੇ ਪ੍ਰਭੂ ਉਹਨਾਂ ਨੂੰ ਚੰਗਿਆਂ ਕਰਦਾ ਆ, ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲਮ ਪੱਟੀ ਲਾਉਂਦਾ ਆ, ਉਹਨਾਂ ਨੂੰ ਹੌਸਲਾ ਦਿੰਦਾ ਆ, ਉਹਨਾਂ ਨੂੰ ਤਸੱਲੀ ਦਿੰਦਾ ਆ। ਵੇਖੋ, ਪ੍ਰਭੂ ਨੇ ਵੀ ਕਿਹਾ ਕਿ ਜਿਹੜੀ ਸ਼ਾਂਤੀ ਮੈਂ ਦੇਵਾਂਗਾ ਉਹ ਸੰਸਾਰ ਤੁਹਾਨੂੰ ਸ਼ਾਂਤੀ ਨਹੀਂ ਦੇ ਸਕਦਾ। ਤੇ ਵੇਖੋ, ਜਿਹੜੀ ਸ਼ਾਂਤੀ ਹੁਣ ਯਿਸੂ ਮਸੀਹ ਨੇ ਉਹਨਾਂ ਨੂੰ ਦਿੱਤੀ ਆ, ਉਹ ਕਦੇ ਵੀ ਯਿਸੂ ਮਸੀਹ ਨੂੰ ਪਿੱਛੇ ਛੱਡ ਕੇ ਨਹੀਂ ਜਾਣਗੇ। ਉਹਨਾਂ ਨੇ ਹੁਣ ਆਪਣਾ ਜੀਵਨ ਉਹਨੂੰ ਦਿੱਤਾ ਆ ਤੇ ਉਹ ਸਦਾ ਹੀ ਅੱਗੇ ਹੁਣ ਵਧਦੇ ਜਾਣਗੇ ਤੇ ਹੋਰਨਾਂ ਨੂੰ ਵੀ ਖਿੱਚ ਕੇ ਲੈ ਕੇ ਆਉਣਗੇ। ਹਾਲੇਲੂਇਆ। ਕਿਉਂਕਿ ਉਹਨਾਂ ਨੇ ਜੀਵਨ ਦਿੱਤਾ ਤੇ ਉਹਨਾਂ ਨੇ ਜਾਣਿਆ ਕਿ ਯਿਸੂ ਮਸੀਹ ਤੋਂ ਇਲਾਵਾ ਹੋਰ ਕੋਈ ਵੀ ਸਾਨੂੰ ਸ਼ਾਂਤੀ ਨਹੀਂ ਦੇ ਸਕਦਾ। ਹਾਲੇਲੂਇਆ। ਇਸ ਕਰਕੇ ਵੇਖੋ ਭੈਣ ਭਰਾਓ, ਦੁਨੀਆ ਕੀ ਕਹਿੰਦੀ ਹੈ ਦੁਨੀਆ ਦੇ ਬਾਰੇ ਨਹੀਂ, ਪ੍ਰਭੂ ਸਾਨੂੰ ਕੀ ਕਹਿੰਦਾ। ਵੇਖੋ, ਪ੍ਰਭੂ ਆਇਆ ਹੀ ਦੁਖੀਆਂ ਦੇ ਲਈ ਤੇ ਅੱਜ ਹਰ ਇੱਕ ਕੋ ਦੁਖੀ ਲਾਚਾਰ ਨੂੰ ਬਚਾਉਣਾ ਚਾਹੁੰਦਾ ਹੈ। ਤੁਹਾਡੇ ਵਿੱਚ ਵੀ ਜੇ ਕੋਈ ਦੁਖੀ ਆ ਤੇ ਅੱਜ ਵੀ ਪ੍ਰਭੂ ਕੋਲ ਆ ਕੇ ਤੇ ਆਪਣੇ ਗਮਾਂ ਤੋਂ, ਆਪਣੀਆਂ ਬਿਮਾਰੀਆਂ ਤੋਂ, ਆਪਣੇ ਦੁੱਖਾਂ ਤੋਂ ਛੁਟਕਾਰਾ ਪਾ ਸਕਦਾ ਹੈ। ਵੇਖੋ, ਦੁਨੀਆ ਨੇ ਤੁਹਾਨੂੰ ਕੁਝ ਨਹੀਂ ਦੇਣਾ, ਦੁਨੀਆ ਨੇ ਤਾਨੇ ਮਾਰਨ ਤੋਂ ਇਲਾਵਾ ਹੋਰ ਕੁਝ ਨਹੀਂ ਦੇਣਾ। ਹਾਲੇਲੂਇਆ। ਤਾਂ ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।